ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਸੀ ਬੱਚੀ ਦਿਖਾਵਾਂਗੇ, ਪਲੂਨ ਪਹਿਲਾ ਸੂਆ ਸੂਰੀ ਹੈ, ਤੇ ਇੱਕ ਦਿਖਾਵਾਂਗੇ ਐਚ ਐਫ ਦੀ ਬੱਚੀ। ਸਾਰਾ ਰਿਕਾਰਡ ਵੀਰ ਤੋਂ ਲੈ ਕੇ ਦੇਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਾਜਦੀਪ ਸਿੰਘ ਜੀ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਸਤਾਸੀ ਦੋ ਉਣਾਨਵੇਂ ਗਿਆਰਾਂ ਨੌ ਸੌ ਦਸ।
ਸਤਾਸੀ ਦੋ ਸੌ ਉਨਾਨਵੇਂ ਗਿਆਰਾਂ ਨੌ ਸੌ ਦਸ।
ਗਿਆਰਾਂ ਨੌ ਸੌ ਦਸ। ਹਾਂਜੀ।
ਜਿਹੜੇ ਆਪਾਂ ਅੱਜ ਬੱਚੀ ਦੇਖੀ ਹੈ ਨਾ ਜਰਸੀ, ਕਿਹੜਾ ਸੂਆ ਸੂਰੀ ਹੈ?
ਪਲੂਣ ਹੁੰਦੀ ਹੈ ਵੀਰੇ।
ਪਹਿਲਾ ਸੂਆ ਹਨਾ?
ਹਾਂਜੀ।
ਤੇ ਦੰਦੋ ਕਿਵੇਂ ਇਹ?
ਦੁੱਗੀ ਹੈ ਰੀਜਨਲ।
ਦੰਦੋ ਦੋਂਦੀ ਆ।
ਹਾਂਜੀ।
ਤੇ ਅੱਜ ਇਹਦੇ ਦਿਨ ਕਿਆ ਰਹਿ ਗਏ ਸੂਣ ਦੇ ਵਿੱਚ?
ਇਹ ਲੈ ਜੂ ਤਿੰਨ ਚਾਰ ਦਿਨ।
ਤਿੰਨ ਚਾਰ ਕੁ ਦਿਨ।
ਹਾਂਜੀ।
ਇਹ ਆਪਣੀ ਘਰ ਦੀ ਇਹ ਲੈਂਦੀ ਆ?
ਲਿਆਂਦੀ ਵੀ ਹੈ ਜੀ।
ਠੀਕ ਹੈ। ਕਿਆ ਦਿਨ ਹੋ ਗਏ ਆਪਣੇ ਕੋਲ ਆਈ ਨੂੰ?
ਇਹਨੂੰ ਹੋ ਗਏ ਵੀਹ ਦਿਨ।
ਠੀਕ ਹੈ, ਕੱਚੀ ਲੈ ਲਈ ਸੀਗੀ ਆਪਾਂ।
ਹਾਂਜੀ।
ਤੇ ਕੋਈ ਬਾਇਓਡਾਟਾ ਪਤਾ ਇਹਦਾ ਆਪਾਂ ਨੂੰ?
ਹਾਂਜੀ।
ਕਿਹੜੇ ਸੀਮਨ ਦੱਸਿਆ ਆਪਾਂ ਨੂੰ ਇਹ?
ਆਪ ਜੈਗ ਦੀ ਹੈ ਜੀ ਇਹ, ਤੇ ਪ੍ਰੀਤ ਦਾ ਸੀਮਨ ਲੱਗਿਆ ਬਾਈ ਇਹਦੇ।
ਠੀਕ ਹੈ। ਆਪ ਜੈਗ ਦੀ ਆ, ਅੱਗੇ ਇਹਦੇ ਪ੍ਰੀਤ ਦਾ ਸੀਮਨ ਲੱਗਿਆ ਵਾ।
ਹਾਂਜੀ।
ਠੀਕ ਹੈ, ਕਹਿੰਦਾ ਬਾਬਾ ਅੱਜ ਇਹ ਇੱਕ ਹਫ਼ਤਾ ਸੂਣ ਚ ਬਾਕੀ ਪਿਆ।
ਬਾਕੀ ਪਿਆ ਜੀ।
ਠੀਕ ਹੈ, ਅੰਦਾਜ਼ਾ ਲਾ ਸਕੇ ਬਾਡੀ ਬਣਤਰ ਦੇਖ ਕੇ ਆਪਾਂ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੋ ਵੀਰੇ ਚੌਵੀ ਤੋਂ ਬਾਹਰ ਬਾਹਰ ਪਾ ਦੂਗੀ ਵੈਸੀ।
ਠੀਕ ਹੈ, ਕਹਿਣ ਦਾ ਭਾਵ ਚਾਹੇ ਕੋਈ ਵੀਹ ਮੰਨ ਕੇ ਲੈ ਜੇ, ਜੇਕਰ ਚੰਗੀ ਕੇਅਰ ਤੇ ਵਧੀਆ ਟਾਈਮ ਸਿਰ ਸੂੰਦੀ ਆ ਤਾਂ ਵੀਹ ਤੋਂ ਪਾਰ ਚੱਲਣ ਵਾਲੀ ਹੈਗੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੈਗੀ ਹੈ ਜੀ, ਹੈਗੀ ਹੈ। ਮੂਹਰੇ ਰੁੱਤ ਵਧੀਆ ਆ ਗਈ ਜੀ ਇੱਕ।
ਤੋਰੀ ਬਾਹਰ ਨੂੰ। ਠੀਕ ਹੈ, ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਪੂਰੀ ਫਿਟਨੈਸ ਵਾਲਾ, ਬਾਦੀ ਥੋੜੀ ਥੋੜੀ ਪਾਉਣ ਲੱਗ ਗਈ। ਤੇ ਥਣਾਂ ਦੇ ਵਿੱਚ ਵਿੱਥੀ ਦੇਖੋ ਇਹਦੇ, ਚਾਰੇ ਥਣ ਨਿਖੜਵੇਂ ਬੱਚੀ ਦੇ, ਸਾਫ ਸੁਥਰੇ ਆ ਪੂਰੇ ਜਮਾਂ। ਸੋ ਵੀਰੋ ਫੇਸ ਬਿਊਟੀ ਵਗੈਰਾ ਬੱਚੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਤੇ ਪੂਰਾ ਸ਼ਾਈਨਿੰਗ ਵਾਲਾ ਕਲਰ ਆ। ਕੋਈ ਵੀਰ ਆ ਕੇ ਤਾਂ ਕਹਿ ਨਹੀਂ ਸਕਦਾ ਕਿ ਸਾਡੇ ਬੱਚੀ ਪਸੰਦ ਨਹੀਂ ਆਈ। ਤੇ ਬਾਲ ਢਿੱਲਾ ਦੇਖੋ ਬੱਚੀ 'ਚ ਕਾਫੀ ਪਈਆਂ ਹਵਾਨੇ ਦੇ ਵਿੱਚ, ਤੇ ਜਿੰਦ ਜਾਨ ਸੁਨੱਖਾ ਪਾਉਣ ਬੱਚੀ ਦੇ ਬਹੁਤ ਜ਼ਿਆਦਾ ਆ, ਕਿਸੇ ਪਾਸੋਂ ਲਿੱਸੀ ਨਾਮੀ ਨਹੀਂ, ਹੱਥ ਤਰਾਣੀ। ਸੋ ਹਵਾਨਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਕੰਪੈਕਟ ਹਵਾਨਾ ਜਮਾ। ਅੱਜ ਦਿਨ ਇਹਦਾ ਹਫਤਾ ਬਾਕੀ ਪਿਆ, ਕਹਿੰਦਾ ਭਾਵੇਂ ਵੀਹ ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਰੋਕੀ ਮੜਾ ਥਣ ਦਿਖਾ ਦਈਏ ਇਹਦੇ, ਤੇ ਬਾਕੀ ਲੇਵਾ ਦੇਖੋ ਨੇੜੇ ਤੋਂ। ਸੋ ਥਣ ਦੇਖੋ ਚਾਰੇ ਨਿਖੜਵੇਂ, ਤੇ ਬਾਕੀ ਸਾਂਤ ਸੁਭਾਅ ਠੰਡੀ ਠੁੰਡੀ ਬਹੁਤ ਜ਼ਿਆਦਾ ਹੈ ਹਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਠੀਕ ਹੈ, ਪੂਰੀ ਪੂਨੀ ਹੈ ਵੀ, ਕਹਿੰਦਾ ਬਾ ਬਰੀਡ ਤਿਆਰ ਕਰਨ ਲਈ ਅੱਗੇ।
ਪੂਰੀ ਜੀ ਪੂਰੀ।
ਠੀਕ ਹੈ, ਤੇ ਮੱਥੇ ਟੋਆ ਟਾ ਵਗੈਰਾ।
ਹਾਂਜੀ ਹਾਂਜੀ।
ਇਹਦਾ ਭਾਅ ਆਪਾਂ ਕੀ ਰੱਖਿਆ? ਰੇਟ ਇਹਦਾ ਮਾਨਤਾਨ ਹੋ ਜਾਊਗਾ, ਲੈ ਚੱਲ ਉਧਰ ਨੂੰ।
ਰੇਟ ਪਚਾਨਵੇਂ ਹਜ਼ਾਰ ਆ ਵੀਰੇ ਇਹਦਾ। ਥੋੜਾ ਮੋਟਾ ਹੀ ਹੋਊਗਾ ਵੀਰੇ।
ਸੋ ਵੀਰੋ ਪਚਾਨਵੇਂ ਹਜ਼ਾਰ ਦੇ ਵਿੱਚੋਂ ਮੌਕੇ ਤੇ ਥੋੜਾ ਬਹੁਤਾ ਮਾਨ ਸਨਮਾਨ ਹੋ ਜਾਊਗਾ। ਪਲੂਣ ਬੱਚੀ, ਮੂੰਹੋਂ ਦੋ ਦੰਦ, ਪਹਿਲਾ ਸੂਆ ਸੂ ਰਹੀ ਆ। ਪਚਾਨਵੇਂ ਹਜ਼ਾਰ ਰੇਟ ਵੀ ਵੀਡੀਓ ਦੇ ਵਿੱਚ ਆ। ਜਿਸ ਕਿਸੇ ਵੀਰ ਦੇ ਪਸੰਦ ਆਊ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਇਹਦੀ ਕਰ ਸਕਦੇ ਹੋ।
ਰੀਜਨਲ ਦੁੱਗੀ ਆ ਵੀਰੇ।
ਤੇ ਤੇ ਦੰਦ ਜੇ ਇਹਨੂੰ ਹੁਣ ਦੋ ਦੰਦ ਆ ਹਨਾ।
ਆ ਦੰਦ ਦਿਖਾ ਦੇਖ ਲਿਓ।
ਬਸ ਠੀਕ ਹੈ, ਦੋਗੇ ਦੰਦ ਹਜੇ ਕੱਢੇ ਹੀ ਜਾਣੇ ਹਨਾ।
ਹਾਂਜੀ।
ਤੇ ਜਿਹੜੀ ਵੀਰੇ ਆਪਾਂ ਬੱਚੀ ਦੇਖੀ ਜਾਂਦੇ ਆ, ਇਹਦੀ ਉਮਰ ਕਿੰਨੀ ਕਾ?
ਹੈਗੇ ਆ ਵੀਰੇ ਅੱਠ ਕੁ ਮਹੀਨੇ।
ਅੱਠ ਕੁ ਮਹੀਨੇ ਹਨਾ।
ਹਾਂਜੀ।
ਤੇ ਇਹ ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਆਪਣੇ ਘਰ ਦੇ ਕੋਈ ਆ ਵੀਰੇ।
ਠੀਕ ਹੈ, ਉਸ ਬੈੜ ਦੀ ਆ ਗਈ।
ਹਾਂਜੀ, ਉਹ ਬੈਠਦੀ ਆ, ਪਲੂਣ ਸੂਈ ਸੀ ਵੀਰੇ ਉਹ।
ਠੀਕ ਹੈ, ਕਿੰਨਾ ਦੁੱਧ ਪਾਤਾ ਪਲੂਣ ਨੇ ਉਹਨੇ?
ਹਾਂਜੀ, ਉਹਨੇ ਪਾਤਾ ਵੀਰੇ ਸਤਾਈ ਲੀਟਰ, ਸਤਾਈ ਅਠਾਈ ਲੀਟਰ ਆਰਾਮ ਦੇ।
ਪਲੂਣ, ਠੀਕ ਹੈ, ਪਲੂਣ ਨੇ ਸਤਾਈ ਅਠਾਈ ਲੀਟਰ ਦੁੱਧ ਦਿੱਤਾ ਆਪਣੇ ਕੋਲੇ।
ਹਾਂਜੀ ਹਾਂਜੀ।
ਤੇ ਇਹਦਾ ਕੋਈ ਰਿਕਾਰਡ ਵਗੈਰਾ ਤਾਂ ਨਹੀਂ ਪਤਾ ਆਪ ਨੂੰ ਕਿਹੜਾ ਹੈਗਾ?
ਰਿਕਾਰਡ ਲਿਖਿਆ ਹੋਇਆ ਵੀਰੇ, ਦੱਸ ਦਾਂਗੇ ਆਪਾਂ।
ਠੀਕ ਹੈ, ਥਣ ਚਾਰ ਹੀ ਆ ਹਨਾ, ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ।
ਹਾਂਜੀ ਹਾਂਜੀ ਹਾਂਜੀ
ਇਹਦੇ ਪੈਸੇ ਕਿੰਨੇ ਲੈਣੇ ਆਪਾਂ?
ਹਾਂਜੀ। ਮੁੱਲ ਵੀਰੇ ਪੱਚੀ ਹਜ਼ਾਰ ਆ ਇਹਦਾ।
ਮਾਨਤਾਨ ਹੋ ਜਾਊਗਾ।
ਮਾਨ ਤਾਨ ਹੋ ਜੂਗਾ, ਥਣ ਹਵਾਨਾ ਬਹੁਤ ਚੰਗਾ ਲੱਗਿਆ।
ਤੋਰੀ ਬਾਹਰ ਨੂੰ ਮਾੜਾ ਜਿਹਾ। ਸੋ ਵੀਰੋ ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਇਹਦੇ, ਤੇ ਪੱਚੀ ਹਜ਼ਾਰ ਰੁਪਇਆ ਬੱਚੀ ਦੀ ਕੀਮਤ ਆ, ਕੀਮਤ ਆ ਅੱਠ।
ਖੜਾ ਮੇਰੇ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਬੱਚੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਤੇ ਰਾਜੀ ਸਮੀ ਬਲੀ ਵੀ।
ਹਾਂਜੀ ਹਾਂਜੀ ਹਾਂਜੀ।
ਪੱਚੀ ਹਜ਼ਾਰ ਰੁਪਏ ਕੀਮਤ ਆ ਤੇ ਅੱਠ ਮਹੀਨੇ ਦੀ ਏਜ ਆ, ਤੇ ਲਗਭਗ ਪੰਜ ਚਾਰ ਮਹੀਨੇ ਸਾਂਭ ਕੇ ਬੱਚੀ ਏਜ ਦੇ ਕਾਬਲ ਆ ਬਿਲਕੁਲ ਹਨਾ।
ਪੂਰੀ ਜੀ ਪੂਰੀ।
ਬਾਲਾ ਬਾਲਾ ਕੋਈ ਗੱਲ ਨਹੀਂ। ਤੇ ਨੰਬਰ ਬੋਲ ਜੀ ਆਪਣਾ ਦੁਬਾਰੇ।
ਬੋਲ ਦਿੰਦੇ। ਸਤਾਸੀ ਦੋ ਉਨਾਨਵੇਂ ਗਿਆਰਾਂ ਨੌ ਸੌ ਦਸ, ਜ਼ਿਲ੍ਹਾ ਮੋਗਾ।
ਪਿੰਡ ਮਾਛੀਕੇ। ਠੀਕ ਆ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।